ਸਾਸਾਂ ਸਿੰਘ ਮੈਂ ਇੱਕ ਵੀਡੀਓ ਦੇਖੀ ਸੀਗੀ ਪਿੰਡ ਮੂਸਾ ਜਿਲ੍ਹਾ ਮਾਨਸਾ ਦੀ ਪੈਨ ਬਜੀਤਪੁਰ ਜਿੰਨਾ ਦਾ ਇੱਕ ਕਮਰਾ ਜੋ ਡਿੱਗ ਪਿਆਗਾ ਉਹਦੇ ਵਿੱਚ ਜੋ ਸਮਾਨ ਸੀ ਉਹ ਸਾਰਾ ਦੱਪਿਆ ਗਿਆ ਸਾਰਾ ਸਮਾਨ ਟੁੱਟ ਚੁੱਕਾ ਹੈਗਾ ਤੇ ਮੈਂ ਉਹ ਭੈਣ ਤੋਂ ਜਾਣਤ ਹੋਣਾ ਵੀ ਭੈਣੇ ਕਮਰਾ ਕਦੋਂ ਡਿੱਗਿਆ ਕਿਵੇਂ ਡਿੱਗਿਆ ਕਮਰੇ ਨੂੰ ਕੀ ਹੋਇਆ ਕਿਉਂ ਡਿੱਗਿਆ ਭੈਣ ਸੁਣਤੀ ਬਸ ए पहले कमरा कदों तो दिख गया? ए सब को दिख गया भाई साढ़े पाँच बजे तेंदा रहा दो तेंदे सब को दिख गया सुबह साढ़े पाँच बजे ए उस टाइम कमरे में तो कुछ हाज़र थे ना नहीं था काम आते गए थे सब बच्चे स्कूल से थो तो थोड़े बैंड की करेगा ही होए सिर्फ ए ए बाई बाहर निकल गया सिर्फ नहीं घर ले आया मै ਸਕਦਾ ਕੋਈ ਵੀ ਨਹੀਂ ਕੰਮ ਕਰ ਸਕਦਾ ਬਸ ਬੈਠਾ ਰਹਿੰਦਾ ਹੈ ਤਾਂ ਹੀ ਤਾਂ ਇਹ ਕੀ ਮੈਂ ਕੰਮ ਢੰਡਾ ਕਰਦੀਆਂ ਤੇ ਹੜ ਦੇਤੇ ਜਾਂਦੀਆਂ ਨੇ ਬੱਚੇ ਪਾਲਣ ਸਾਸ ਸਮਝੇ ਕੋਮਕੇ ਜੋ ਕਰਦੇ ਹਾਲਾਤ ਭੈਣ ਨੇ ਕੋ ਦੱਸਿਆ ਗਏ ਜੋ ਬਾਈ ਜੀ ਹੈਗੀ ਬਿਮਾਰ ਨੇ ਦੇਗੇ ਕੰਮ ਤਾਂ ਨਹੀਂ ਕਰ ਸਕਦੇ ਭੈਣ ਜੋ ਦੋ ਬੱਚੇ ਪਾਲ ਰਹੀ ਹੈ ਘਰ ਦੇ ਹਾਲਾਤ ਤੁਸੀਂ ਵੀਰੇ ਤਰਾਈ ਦੇਖ ਰਹੇ ਹੋਗੇ ਉਧਰਲਾ ਕਮਰਾ ਵੀ ਢਿੱਗਣ ਵਾਲਾ ਹੈਗਾ ਇਧਰਲਾ ਕਮਰਾ ਢਿੱਗਣ ਵਾਲਾ ਆਹ ਦੇਖ ਚੁੱਕਿਆ ਹੈਗਾ ਮੈਂ ਮੇਰੀ ਹੱਥ ਜੋੜ ਕੇ ਬੇਨਤੀ ਹੈ ਪੰਜਾਬੀ ਵੀਰਾਂ ਨੂੰ ਬਾਹਰ ਵਸਦੇ ਵੀਰਾਂ ਨੂੰ ਇਸ ਮੂਸਾ ਪਿੰਡ ਪੈਨ ਬਲਜੀਤ ਕਰੋ ਦੇ ਸਾਰੇ ਪਰਿਵਾਰ ਨੂੰ ਮਦਦ ਦੀ ਲੋੜ ਹੈ ਤੇ ਮਦਦ ਕੀਤੀ ਜਾਵੇ ਮੇਰਾ ਪਿੰਡ ਕੋਟਪਈ ਨਾਨਕ ਤੇਰਾ ਤੇਰਾ ਸੈਟੀ ਦੇ ਮੁੱਖ ਸੇਵਾਦਾਰ ਅੱਜ ਮੈਨੂੰ ਇਸ ਪਰਿਵਾਰ ਵਾਸਤੇ ਕੁਝ ਵੀਰਾਂ ਨੇ ਸਹਿਯੋਗ ਕੀਤਾ ਹੈ ਬੈਂਕ ਮੈਨੇਜਰ ਸਾਹਿਬ ਜਸਪੀਰ ਸਿੰਘ ਰਾਜਕਾਰ ਸਿਵਾਰ ਬਟੰਡਾ ਅਤੇ ਉਹਨਾਂ ਦੋਸਤਾਂ ਨੇ ਮੈਨੂੰ ਸੇਵਾ ਦਿੱਤੀ ਹੈ ਜੋ ਅੱਜ ਉਹ ਸੇਵਾ ਮੈਂ ਭੈਣ ਦੇ ਘਰ ਲੈ ਕੇ ਪਹੁੰਚਿਆ ਉਹ ਮੈਂ ਸੇਵਾ ਇਸ ਭੈਣ ਨੂੰ ਦੇਣ ਜਾ ਰਿਹਾ ਲੋਤੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ